ਉਧਰ ਕੜਾਕੇ ਦੀ ਠੰਡ ਕਾਰਨ ਪਟਿਆਲਾ ਦੇ ਵਿੱਚ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਨੇੜੇ ਸਥਿਤ ਖੰਡਾ ਚੌਂਕ ਚੋਂ 50 ਸਾਲਾ ਵਿਅਕਤੀ ਦੀ ਲਾਸ਼ ਮਿਲੀ ਹੈ ਤੇ ਇਸੇ ਤਰ੍ਹਾਂ ਦੂਜੀ ਮੌਤ ਥਾਣਾ ਪਸਿਆਣਾ ਅਧੀਨ ਪੈਂਦੇ ਪਿੰਡ ਢੜਕੜਬਾਦ ਦੇ ਵਿੱਚ ਮਿਲੀ ਹੈ। ਇਤਲਾਹ ਮਿਲਣ ਤੇ ਥਾਣਾ ਸਿਵਲ ਲਾਈਨ ਪਟਿਆਲਾ ਦੇ ਐਸਐਚਓ ਅੰਮ੍ਰਿਤਵੀਰ ਸਿੰਘ ਚਹਿਲ ਦੀ ਅਗਵਾਈ ਹੇਠ ਪੁਲਿਸ ਨੇ ਮੁੱਢਲੀ ਕਾਰਵਾਈ ਕਰਨ ਮਗਰੋਂ ਖੰਡਾ ਚੌਂਕ ਚੋਂ ਮਿਲੀ ਲਾਸ਼ ਸਰਕਾਰੀ ਰਜਿੰਦਰਾ ਹਸਪਤਾਲ ਪਹੁੰਚਾ ਦਿੱਤੀ ਹੈ ਤਾਂ ਉੱਥੇ ਦੂਸਰੀ ਲਾਸ਼ ਨੂੰ ਵੀ ਹਸਪਤਾਲ ਪਹੁੰਚਾਇਆ ਹੈ। ਤਾਂ ਨਿਰਧਾਰਤ ਨਿਯਮਾਂ ਤਹਿਤ ਦੋਵੇਂ ਲਾਸ਼ਾਂ ਸ਼ਨਾਖਤ ਲਈ 72 ਘੰਟੇ ਵਿੱਚ ਮੁਰਦਾ ਘਰ ਦੇ ਵਿੱਚ ਰੱਖੀਆਂ ਜਾਣਗੀਆਂ। ਇਸ ਤੋਂ ਬਾਅਦ ਵੀ ਸ਼ਨਾਖਤ ਨਾ ਹੋਣ ਤੇ ਇਹਨਾਂ ਨੂੰ ਲਾਵਾਰਿਸ ਕਰਕੇ ਇਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ।
ਸਤਿ ਸ਼੍ਰੀ ਅਕਾਲ, ANB news ਦੇਖ ਰਹੇ ਹੋ ਤੁਸੀਂ, ਜਿਹਦੇ ਪੂਰੇ ਉੱਤਰ ਭਾਰਤ ਵਿੱਚ ਠੰਡ ਦਾ ਪੈ ਰਹੀ ਹੈ। ਜੇ ਆਪਾਂ ਗੱਲ ਕਰੀਏ ਸ਼ਹਿਰ ਪਟਿਆਲਾ ਦੀ, ਪਟਿਆਲਾ ਦੇ ਵਿੱਚ ਵੀ ਠੰਡ ਆਪਣੇ ਪੈਰ ਪਸਾਰਦੀ ਦਿਖਾਈ ਦੇ ਰਹੀ ਆ। ਬੀਤੀ ਰਾਤ ਦੋ ਲੋਕਾਂ ਦੀ ਡੈਥ ਹੋਈ। ਜੇ ਆਪਣੇ ਮੰਗਣ ਵਾਲੇ ਲਾ ਲਓ ਜਾਂ ਸੜਕਾਂ ਦੇ ਰਾਤ ਨੂੰ ਆਪਣੀ ਰਾਤ ਗੁਜ਼ਾਰਨ ਲਈ ਮਜਬੂਰ ਆ, ਜਿਹਨਾਂ ਕੋਲ ਛੱਤ ਨਹੀਂ ਆ, ਉਹਨਾਂ ਦੀ ਰਾਤੀ ਠੰਡ ਦੇ ਕਾਰਨ ਡੈਥ ਹੋ ਗਈ। ਬੇਸ਼ੱਕ ਪੰਜਾਬ ਪਟਿਆਲਾ ਵਿੱਚ ਰਹਿਣ ਬਸੇਰੇ ਬਣਾਏ ਗਏ ਨਗਰ ਨਿਗਮ ਵੱਲੋਂ। ਜਦੋਂ ਅਸੀਂ ਮੰਗਤਿਆਂ ਨਾਲ ਜਦੋਂ ਗੱਲ ਕੀਤੀ, ਉਹਨਾਂ ਨੇ ਕਿਹਾ ਸਾਨੂੰ ਰਹਿਣ ਬਸੇਰੇ ਦੇ ਅੰਦਰ ਆਉਣ ਨਹੀਂ ਦਿੱਤਾ ਜਾਂਦਾ ਕਿਉਂਕਿ ਸਾਡੇ ਕੋਲ ਆਧਾਰ ਕਾਰਡ ਨਹੀਂ, ਸਰਕਾਰ ਸਾਡੇ ਆਧਾਰ ਕਾਰਡ ਨਹੀਂ ਬਣਾਉਂਦੀ ਤਾਂ ਸਾਨੂੰ ਰਹਿਣ ਬਸੇਰੇ ਅੰਦਰ ਨਹੀਂ ਆਉਂਦੀ, ਸਾਨੂੰ ਮਜਬੂਰੀ ਆ, ਅਸੀਂ ਸੜਕਾਂ 'ਤੇ ਸੌਣ ਲਈ ਮਜਬੂਰ ਆ। ਤੇ ਆਪਾਂ ਜੇ ਗੱਲ ਕਰੀਏ ਉਰੇ ਲੋਕਾਂ ਦੀ ਤਸਵੀਰਾਂ ਵਿਖਾਓਗੇ ਕੈਮਰਾਮੈਨ, ਜਿਹੜੇ ਲੋਕੀ ਉਰੇ ਕੰਮ ਕਰਦੇ ਆ, ਪਟਿਆਲਾ ਬੱਸ ਸਟੈਂਡ ਨੀਚੇ ਉਰੇ ਲੋਕੀ ਕੰਮ ਕਰਦੇ ਆ ਜੁੱਤਿਆਂ ਦਾ, ਉਹਨਾਂ ਦਾ ਪੁੱਛਦੇ ਆ ਜਿਵੇਂ ਰਾਤ ਨੂੰ ਠੰਡ ਦੇ ਕਾਰਨ ਦੋ ਬੰਦੇ ਦੀ ਡੈਥ ਹੋ ਗਈ, ਕਿਸ ਤਰ੍ਹਾਂ ਕਿੰਨੀ ਕੁ ਠੰਡ ਪੈ ਰਹੀ ਹੈ ਤੇ ਜਿਹੜੇ ਰਹਿਣ ਬਸੇਰੇ ਬਣੇ ਹੋਏ ਆ ਉਹਨਾਂ ਕੋਈ ਫਾਇਦਾ ਹੈ ਕਿ ਨਹੀਂ? ਕੀ ਨਾਮ ਕਰਨਾ?
ਮੇਰਾ ਨਾਮ ਗੁਰਧਾਰੀ ਲਾਲ ਹੈ ਜੀ।
ਠੰਡ ਪੈ ਰਹੀ ਹੈ, ਕਿੰਨੀ ਕੁ ਠੰਡ ਪੈ ਰਹੀ ਹੈ?
ਠੰਡ ਬਹੁਤ ਜ਼ਿਆਦਾ ਹੈ। ਮੈਂ ਦੇਖੋ ਪੀਪਾ ਲਾ ਕੇ ਬੈਠਾ ਅੱਗ ਦਾ, ਪੀਪੇ ਤੇ ਨਿਗਾਹ ਮਾਰੋ, ਹੱਥ ਸੇਕ ਰਹੇ ਆ, ਬਹੁਤ ਠੰਡ ਹੈ।
ਬੀਤੀ ਰਾਤ ਦੋ ਜਣਿਆਂ ਦੀ ਡੈਥ ਹੋ ਗਈ, ਦੋ ਜਾਨਾਂ ਚਲੇ ਜਾਂਦੀ ਠੰਡ। ਜਿਹੜੇ ਮੰਗਣ ਵਾਲੇ ਹੁੰਦੇ ਲਾ ਜਾਂ ਤੁਸੀਂ ਬਾਹਰਲੇ ਹੁੰਦੇ ਆ, ਤਾਂ ਠੰਡ ਦੇ ਕਾਰਨ ਉਹਨਾਂ ਦੀ ਡੈਥ ਹੋ ਜਾਂਦੀ ਹੈ। ਕਿਵੇਂ ਦੇਖਦੇ ਹੋ ਤੁਸੀਂ?
ਇਹ ਸਰਕਾਰ ਨੂੰ ਚਾਹੀਦਾ ਜਿਹੜੇ ਆਪਣਾ ਸੁਵਿਧਾ ਕੇਂਦਰ ਬਣਾਏ ਹੋਏ ਹੈ ਵੀ ਬਿਨਾਂ ਆਧਾਰ ਕਾਰਡ ਦੇ ਐਂਟਰੀ ਨਹੀਂ ਹੋਣ ਦਿੰਦੇ। ਹੁਣ ਰੈਣ ਬਸੇਰੇ ਵੀ ਇਹ ਉਹਨਾਂ ਨੂੰ ਸਾਹ ਵਿੱਚ ਰੈਣ ਬਸੇਰੇ 'ਚ ਗਰੀਬਾਂ ਨੂੰ ਇਹ ਰੈਣ ਬਸੇਰੇ ਬਣਾਉਣ ਦਾ ਮਤਲਬ ਕਿਆ ਫਿਰ? ਜੇ ਗਰੀਬ ਬੰਦਾ ਨਹੀਂ ਪਏਗਾ ਤਾਂ ਹੋਰ ਕੌਣ ਪਏਗਾ ਉੱਥੇ? ਜਿਹੜੇ ਲੋਕ ਸੜਕਾਂ 'ਤੇ ਪਏ ਹੈ ਉਹ ਰੈਣ ਬਸੇਰਾ ਕਹਿੰਦੇ ਜਾ ਕੇ ਸੌਣ ਬੈਠਣ, ਰਜਾਈ ਹੈ, ਕੰਬਲ ਹੈ, ਬਿਸਤਰਾ ਹੈ, ਪਰ ਜਿਹੜੇ ਉੱਥੇ ਸਿਕਿਉਰਿਟੀ ਲਾਈ ਹੈ ਉਹ ਕਹਿੰਦੇ ਆਧਾਰ ਕਾਰਡ ਲਓ। ਉਹ ਆਧਾਰ ਕਾਰਡ ਹੋਏਗਾ ਤਾਂ ਗਰੀਬ ਕਾਹਦਾ ਉਹ? ਜੇ ਆਧਾਰ ਕਾਰਡ ਹੀ ਨਹੀਂ ਹੈ ਉਹਦੇ ਕੋਲ ਵਿੱਚ ਉਹਨੂੰ ਸੁਆਓ ਅੰਦਰ।
ਇਸ ਤਰ੍ਹਾਂ ਰਹਿਣ ਬਸੇਰੇ ਨਗਰ ਨਿਗਮ ਨੇ ਬਣਾਏ ਜ਼ਰੂਰ ਹੈ, 3 ਤੋਂ 4 ਰਹਿਣ ਬਸੇਰੇ ਬਣਾਏ ਗਏ ਆ, ਤੇ ਜਿਹੜੇ ਮੰਗਣ ਵਾਲੇ ਆ ਜਾਂ ਬਾਹਰ ਦੇ ਲੋਕ ਆ, ਉਹ ਕਹਿੰਦੇ ਸਾਨੂੰ ਆਉਣ ਨਹੀਂ ਦਿੰਦੇ, ਸਾਨੂੰ ਕਹਿੰਦੇ ਡਾਂਗਾ ਮਾਰਦੇ, ਸਿਕਿਉਰਿਟੀ ਆ। ਸਰਕਾਰ ਨੇ ਅਸੀਂ ਜੇ ਬੇਸ਼ੱਕ ਗਰੀਬ ਆ, ਸਾਡੀ ਜਾਨ ਨਹੀਂ ਹੈਗੀ, ਅਸੀਂ ਵੀ ਨਾ ਇਨਸਾਨ ਦੀ ਹੈਗੀ ਕਿ ਪਟਿਆਲੇ ਵਿੱਚ ਇਨਸਾਨੀਅਤ ਹੈ ਨਹੀਂ।
ਦੇਖੋ ਇਹ ਤਾਂ ਸਰਕਾਰ ਕੀ ਗਲਤੀਆਂ ਹੈ। ਦੇਖੋ ਹਰ ਇੱਕ ਇਨਸਾਨ ਮੇਂ ਜਾਨ ਹੈ, ਹਰ ਇੱਕ ਇਨਸਾਨ ਨੂੰ ਜਾਨ ਪਿਆਰੀ ਹੈ ਔਰ ਠੰਡ ਕੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਜਿਹੜੇ ਰੈਣ ਬਸੇਰੇ ਬਣਾਏ ਹੈ ਗਰੀਬਾਂ ਨੂੰ ਸੁਆਓ, ਗਰੀਬਾਂ ਨੂੰ ਬਿਠਾਓ ਅੰਦਰ।
ठीक है, ये सरकार की बेवकूफ़ी है। सरकार करे, इसके ऊपर कार्रवाई करे। ਜਿਹੜੇ ਰੈਣ ਬਸੇਰੇ में ਚੌਂਕੀਦਾਰ ਬਿਠਾਏ ਹੋਏ ਹੈ, ਸਿਕਿਉਰਿਟੀ ਗਾਰਡ, ਇਹਨਾਂ ਨੂੰ ਖਿੱਚੇ ਵੀ ਜਿਹੜਾ ਗਰੀਬ ਬੰਦਾ ਆ ਰਿਹਾ, ਉਹਨੂੰ ਸਵਾਓ।
ਤਾਂ ਬਿਲਕੁਲ ਤੁਸੀਂ ਦੇਖ ਰਹੇ ਹੋ, ਜਿਹੜੇ ਉਰੇ ਕੰਮ ਕਰ ਰਹੇ ਉਹਨੇ ਫਿਰ ਫਿਲਹਾਲ ਆਪਣੀ ਅੱਗ ਬਾਲੀ ਵੀ ਆ, ਅੱਗ ਹੱਥ ਸੇਕ ਰਿਹਾ ਉਹਦੇ ਨਾਲ ਆਪਣਾ ਥਾਂ। ਜਿਹੜੇ ਮਤਲਬ ਸੜਕਾਂ 'ਤੇ ਸੌਂਦੇ ਆ, ਜਿਹਨਾਂ ਰਾਤੀ ਦੋ ਜਣੇ ਡੈਥ ਹੋ ਗਈ, ਉਹਨਾਂ ਜ਼ਿੰਮੇਵਾਰ ਕੌਣ? ਰਹਿਣ ਬਸੇਰਾ ਦੇ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ, ਉਹਨਾਂ ਕੋਲ ਆਧਾਰ ਕਾਰਡ ਨਹੀਂ ਆ, ਉਹਨਾਂ ਜ਼ਿੰਮੇਵਾਰ ਕੌਣ? ਸਾਡੇ ਨਾਲ ਕੁਝ ਹੋਰ ਲੋਕ, ਉਹਨਾਂ ਤੋਂ ਪੁੱਛਦੇ ਆ। ਕੀ ਨਾਮ ਬਾਈ ਆਪਣਾ?
ਹਰਦੀਪ ਸਿੰਘ ਜੀ।
ਹਰਦੀਪ ਜੀ, ਰਾਤੀ ਦੋ ਜਣੇ ਠੰਡ ਕਾਰਨ ਡੈਥ ਹੋ ਗਈ ਮੰਗਣ ਵਾਲਿਆਂ ਦੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਹਾਂਜੀ।
ਮੰਗਣ ਵਾਲੇ ਡੈਥ ਹੋ ਗਈ ਰਾਤੀ ਠੰਡ ਦੇ ਕਾਰਨ, ਉਹਨਾਂ ਨੂੰ ਜਗ੍ਹਾ ਨਹੀਂ ਮਿਲੀ ਰਹਿਣ।
ਇਹਨਾਂ ਰਹਿਣ ਬਸੇਰੇ ਵਾਲਿਆਂ ਦੀ ਗਲਤੀ ਹੈ ਜੀ। ਰਹਿਣ ਬਸੇਰੇ ਵਾਲੇ ਆਧਾਰ ਕਾਰਡ ਆ, ਆਧਾਰ ਕਾਰਡ ਕਿਸ ਕੋਲ ਹੁੰਦਾ? ਗਰੀਬ ਬੰਦੇ ਕੋਲ ਕਿੱਥੇ ਆਧਾਰ ਕਾਰਡ ਹੁੰਦਾ? ਅਗਲਾ ਕਹਿੰਦਾ ਪਾਓ, ਇਹ ਪੈਣ ਨਹੀਂ ਦਿੰਦੇ ਅੰਦਰ।
ਨਾਕਾਮੀ ਕਿਹਦੀ ਲੱਗਦੀ ਹੈ ਤੁਹਾਨੂੰ?
ਹਾਂਜੀ।
ਕਿਹਦੇ ਨਾਕਾਮੀ ਤੁਹਾਨੂੰ ਕਿੰਨੀ ਲੱਗਦੀ ਹੈ? ਨਗਰ ਨਿਗਮ ਵੱਲੋਂ ਖਾਨਾ ਪੂਰਤੀ ਕੀਤੀ ਜਾ ਰਹੀ ਹੈ?
ਵੱਲੋਂ ਹੀ ਹੈ ਜੀ, ਨਗਰ ਨਿਗਮ ਵੱਲੋਂ ਵੀ ਕੋਈ ਸੁਵਿਧਾ ਨਹੀਂ, ਕੋਈ ਗੱਲਬਾਤ ਨਹੀਂ, ਕੋਈ ਇਹਨਾਂ ਨੇ ਕੋਈ ਇਹਨਾਂ ਦਾ ਸੀਐਮ ਵੱਲੋਂ ਵੀ, ਸੀਐਮ ਨੂੰ ਵੀ ਅਗਲੇ ਕਹਿੰਦੇ ਆ ਵੀ ਅਗਲੇ ਕਹਿੰਦੇ।
ਤਾਂ ਬਿਲਕੁਲ ਲੋਕਾਂ ਨੇ ਕਿਹਾ ਜਿਹੜੇ ਰਹਿਣ ਬਸੇਰੇ ਆ, ਜਿਹੜੇ ਮੰਗਣ ਵਾਲਿਆਂ ਨੂੰ ਅੰਦਰ ਨਹੀਂ ਜਾਣ ਦਿੱਤਾ ਕਿਉਂਕਿ ਉਹਨਾਂ ਕੋਲ ਆਧਾਰ ਕਾਰਡ ਨਹੀਂ ਆ। ਪਟਿਆਲਾ ANB news ਦੀ ਕੇਸ਼ਵ ਕੁਮਾਰ ਕੀ ਰਿਪੋਰਟ।